ਇੱਕ ਸੈਕਿੰਡ 'ਚ 100 ਤੇ।
ਸੈਕਿੰਡ ਦੇ ਵਿੱਚ ਤੁਸੀਂ ਬੰਦਾ ਕੰਫਰਟੇਬਲ ਚਲਾਉਣ ਵਾਲਾ ਹੋਵੇ, 0 ਤੋਂ 100 ਤੱਕ ਲੈ ਕੇ ਜਾਣਾ ਵਾ, ਬਸ ਉਸ ਤੋਂ ਅੱਗੇ ਤਾਂ ਬੰਦਾ ਆਪ ਜ਼ਿੰਮੇਵਾਰ ਆ ਵੀ ਕਿੰਨੀ ਕੁ ਭਜਾਉਣਾ ਤੇ ਕਿੰਨੇ ਕੁ ਇਹਨੂੰ ਸੰਭਲਣਾ।
ਹਾਂ। ਹੂੰ। ਤੂੰ ਪੂਰਾ ਤੂੰ ਟੌਪ ਲਾ ਕੇ ਵੇਖਿਆ ਕਿ ਨਹੀਂ?
ਅਦਰਵਾਈਜ਼ ਕੰਟਰੋਲ ਬਹੁਤ ਆ। ਨਹੀਂ, ਆਪਾਂ ਨਹੀਂ ਲਾਇਆ, ਨਹੀਂ ਲਾਇਆ, ਤੇ ਆਪਣੇ ਰੋਡ ਹੀ ਹੈ ਨਹੀਂਗੇ।
ਲੱਗਣਾ ਹੁਣੇ। ਰੋਡ ਹੈ ਨਹੀਂ ਯਾਰ ਉਹ ਤਾਂ।
ਮਤਲਬ ਨੀਅਰ ਅਬਾਊਟ 100, 125, 150 ਤਾਂ ਐ ਹੋ ਜਾਂਦਾ ਵੀ ਬਿਲਕੁਲ ਹੀ ਬਸ ਨਾਰਮਲ ਸਪੀਡ ਆ ਜਿਹੀ ਜੀ।
ਇਹ ਆਮ ਆ, ਇਹ ਆਮ ਆ।
ਦੂਜੇ ਤੀਜੇ ਗੇਅਰ 'ਚ ਹਾਲੇ ਪੰਜਵਾਂ ਪੈਣਾ ਹੁੰਦਾ, ਪੰਜ ਗੇਅਰ ਆ ਇਹਦੇ।
ਪੰਜ ਗੇਅਰ ਆ। ਤੂੰ ਜ਼ਿਆਦਾ ਮੇਰਾ ਪੁੱਤ ਹਿੱਲ ਨਾ, ਇੱਕ ਜਗ੍ਹਾ ਤੇ ਰਹਿ। ਤੇ ਇਹਦਾ ਇੰਜਣ ਯਾਰ, ਇਹ ਕਿੰਨੇ ਸਿਲੰਡਰ ਕੀ ਹੋਊਗਾ?
ਇਹ ਡਬਲ ਸਿਲੰਡਰ ਇੰਜਣ ਆਉਂਦਾ ਵਾ।
ਹਾਂ,
ਇਹ ਹੈਗਾ ਹਾਰਲੇ ਦਾ 48
ਹਾਰਲੇ ਦਾ 48।
48 ਮਾਡਲ, ਠੀਕ ਹੈ ਜੀ।
ਹਾਂ,
Harley Davidson made in USA, ਠੀਕ ਹੈ ਜੀ।
okay.
ਇਹਨੂੰ ਆਪਾਂ ਕੁਛ ਕੁ ਚੀਜ਼ਾਂ ਚੇਂਜ ਕੀਤੀਆਂ ਸੀ, ਜਿਸ ਤਰ੍ਹਾਂ ਦੀ ਟੈਂਕੀ ਟੂੰਕੀ ਆਪਾਂ ਰੈਪ ਕਰਾ ਕੇ ਇਹਨੂੰ ਵਾਈਟ ਕਰਾਈ ਆ, ਇਹ ਟੇਪ ਕਰਵਾਈ ਆ।
ਹਾਂਜੀ, ਪਹਿਲਾਂ ਬਲੈਕ ਸੀਗਾ।
ਪਹਿਲਾਂ ਇਹ ਬਲੂ ਜਿਹਾ ਕਲਰ ਸੀਗਾ।
ਅੱਛਾ, ਬਲੂ।
ਹਾਂਜੀ, ਸਮਾਨ ਸਾਰਾ ਹੀ।
ਇਹਦੀ ਕੋਸਟ ਤਾਂ ਪਤਾ ਕੁਛ ਕਿੰਨੇ ਕੁ ਦਾ ਹੋਊਗਾ?
ਕੋਸਟ ਵੀਰੇ ਉਦੋਂ ਸੀ ਇਹ 10 ਕੁ ਲੱਖ ਦੇ ਨੇੜੇ ਲਿਆ ਸੀਗਾ।
ਆਈਡੀਆ ਜਿਹਾ। 10 ਕੁ ਲੱਖ।
ਹਾਂਜੀ,
ਬਲੈਰੋ ਜਨਾ ਇਹਦਾ ਅੰਦਰ
ਇਹਦਾ ਇਉਂ ਆ, ਇੱਕ ਤਾਂ ਇੱਧਰ ਆਪਣੇ ਇੰਡੀਆ 'ਚ ਪਾਰਟਸ ਹੈ ਨਹੀਂਗਾ, ਏਜੰਸੀ ਬੰਦ ਹੋ ਗਈ। ਇਹਨੂੰ ਨਾ ਥੋੜੀ ਜਿਹੀ ਦਿੱਕਤ ਪੈ ਗਈ ਸੀ, ਇਹਦਾ ਪੈਟਰੋਲ ਪੰਪ ਖਰਾਬ ਹੋ ਗਿਆ ਸੀ, ਫਿਊਲ ਜਿਹੜਾ ਤੇਲ ਚੱਕਦਾ ਵਾ, ਇੰਜੈਕਟਰ ਸਿਸਟਮ, ਮੋਟਰ, ਉਹ ਆਪਾਂ ਕੈਨੇਡਾ ਤੋਂ ਮੰਗਵਾਈ ਆ, ਉਧਰੋਂ ਮੰਗਵਾਇਆ ਸਾਰਾ ਸਮਾਨ।
ਨਹੀਂ ਦੂਜੇ। ਹਾਂ, ਮੋਟਰ। ਹਾਂ, ਉੱਥੋਂ ਆਇਆ ਸਮਾਨ।
ਮੇਰੇ ਕੋਲ ਵੀਡੀਓ ਪਈ ਆ ਪ੍ਰੋਪਰ।
ਹਾਂ।
$650 ਦਾ ਸਮਥਿੰਗ ਸਮਾਨ।